ਅਗਲੀ ਵੱਡੀ ਖਬਰ ਦਾ ਪਿੰਕੀ ਧਾਲੀਵਾਲ ਦੇ ਘਰ ਤੇ ਫਾਇਰਿੰਗ ਦਾ ਇਹ ਪੂਰਾ ਮਾਮਲਾ ਹੈ। CIA ਖਰੜ ਨੇ ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ। ਹਰਿਆਣਾ ਤੋਂ ਸ਼ੂਟਰ ਨੂੰ ਕਾਬੂ ਕੀਤਾ ਗਿਆ। ਕਾਲਾ ਰਾਣਾ ਗੈਂਗ ਦਾ ਇਹ ਸ਼ੂਟਰ ਦੱਸਿਆ ਜਾ ਰਿਹਾ ਹੈ। ਫਿਰੌਤੀ ਦੇ ਨਾਲ ਇਹ ਮਾਮਲਾ ਪੂਰਾ ਜੁੜਿਆ ਹੋਇਆ ਹੈ। ਪਿਛਲੇ ਦਿਨੀ ਮੋਹਾਲੀ ਦੇ ਵਿੱਚ ਪਿੰਕੀ ਧਾਲੀਵਾਲ ਦੇ ਘਰ ਤੇ ਦਰਅਸਲ ਫਾਇਰਿੰਗ ਹੋਈ ਸੀ। ਰਾਤ ਵੇਲੇ ਮੁਲਜ਼ਮ ਹਮਲਾਵਰ ਜੋ ਕਿ ਪਿੰਕੀ ਧਾਲੀਵਾਲ, ਜਿਨ੍ਹਾਂ ਦਾ ਕਿ ਮੋਹਾਲੀ ਦੇ ਵਿੱਚ ਹੀ ਘਰ ਹੈ, ਰਿਹਾਇਸ਼ ਹੈ, ਉਸ ਘਰ ਦੇ ਬਾਹਰ ਪਹੁੰਚਦੇ ਨੇ, ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ, ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਲਗਾਤਾਰ ਪੁਲਿਸ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ।
ਇਹਨਾਂ ਨੇ ਸਵੇਰੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਇੱਕ ਫਲਾਈਂਗ ਕਲਰਸ ਇਮੀਗ੍ਰੇਸ਼ਨ ਸੈਂਟਰ ਹੈ, ਉੱਥੇ ਫਾਇਰਿੰਗ ਕੀਤੀ। ਉੱਥੇ ਫਾਇਰਿੰਗ ਕਰਨ ਤੋਂ ਬਾਅਦ ਇਹ ਉਸੇ ਬਾਈਕ ਤੇ, ਉੱਤਰਾਖੰਡ ਨੰਬਰ ਦੀ ਬਾਈਕ ਸੀਗੀ, ਉਸੇ ਬਾਈਕ ਤੇ ਇਹ ਮੋਹਾਲੀ ਆਏ। ਮੋਹਾਲੀ ਆ ਕੇ ਇਹਨਾਂ ਨੇ ਸ਼ਾਮ ਨੂੰ ਪਹਿਲਾਂ ਇਹਨਾਂ ਦੇ ਘਰ ਦੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਰਾਤੀ ਕਰੀਬ 10 ਵਜੇ ਦੇ ਕਰੀਬ ਇਹਨਾਂ ਨੇ ਇਹਨਾਂ ਦੇ ਘਰ ਦੇ, ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਜਿਹੜੇ ਇੰਚਾਰਜ CIA ਦੀ ਟੀਮ ਹੈ, ਇਹਨਾਂ ਨੇ ਬੜਾ ਥੋਰੋ ਸਾਇੰਟੀਫਿਕ ਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਕੰਮ ਕੀਤਾ ਤੇ ਜਦੋਂ ਕਰੀਬ 150-200 ਕਿਲੋਮੀਟਰ ਦੀ CCTV trail ਵੀ ਫੋਲੋ ਕੀਤੀ, ਸਾਇੰਟੀਫਿਕ ਐਵੀਡੈਂਸ ਵੀ ਕਲੈਕਟ ਕੀਤਾ, ਹਿਊਮਨ ਇੰਟੈਲੀਜੈਂਸ ਦੇ ਥਰੂ ਵੀ ਕੰਮ ਕੀਤਾ, ਤਾਂ 22 ਤਰੀਕ ਨੂੰ ਅਸੀਂ ਜਿਹੜਾ ਇਹ ਇੱਕ ਦੋਸ਼ੀ ਇਹਨੂੰ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਜਿਹੜੇ ਦੋਸ਼ੀ ਨੇ ਉਸ ਟਾਈਮ ਜਾਣ ਤੋਂ ਪਹਿਲਾਂ ਇੱਕ ਪਿੰਕੀ ਧਾਲੀਵਾਲ ਜੀ ਦੇ ਘਰ ਦੇ ਬਾਹਰ ਇੱਕ ਆਪਣਾ ਪੋਸਟਰ ਵੀ ਲਗਾ ਗਏ ਸੀਗੇ, ਉਹਦੇ ਤੇ ਕਾਲਾ ਰਾਣਾ ਗੈਂਗ ਲਿਖਿਆ ਹੋਇਆ ਸੀਗਾ। ਬੇਸਿਕ ਇਹਨਾਂ ਦਾ ਜਿਹੜਾ ਮੇਨ ਹੈ, ਇਹਨਾਂ ਦੇ ਕੁਝ ਜਿਹੜੇ ਸਾਥੀ ਨੇ ਉਹ ਬਾਹਰ ਵੀ ਬੈਠੇ ਨੇ, ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਆਪਰੇਟ ਕਰ ਰਹੇ ਨੇ, ਤੇ ਜਿਹੜਾ ਇਹ ਕਾਲਾ ਰਾਣਾ ਹੈਗਾ ਗੈਂਗਸਟਰ, ਇਹ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹਨਾਂ ਦਾ ਮੇਨ ਮੋਟਿਵ ਐਕਸਟੋਰਸ਼ਨ ਹੀ ਸੀਗਾ। ਇਹਨਾਂ ਨੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਫਾਇਰਿੰਗ ਕੀਤੀ, ਫਿਰ ਇੱਥੇ ਆ ਕੇ ਆਪਣੇ ਮੋਹਾਲੀ ਦੇ ਵਿੱਚ ਫਾਇਰਿੰਗ ਕੀਤੀ। ਬਟ ਅਸੀਂ ਇਹ ਜਿਹੜਾ ਗੈਂਗ ਹੈ ਇਹ ਬਸਟ ਕਰ ਲਿਆ। ਇਹਦਾ ਦੂਸਰਾ ਸਾਥੀ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਮੋਹਾਲੀ ਦੇ ਵਿੱਚ ਜੇ ਹੋਈ, ਪਹਿਲੇ ਤਾਂ ਅਸੀਂ ਹੋਣ ਹੀ ਨਹੀਂ ਦੇਣੀ, ਜੇ ਹੋਈ ਤਾਂ ਅਸੀਂ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਊ।
ਐਸਪੀ ਸਾਹਿਬ, ਇਹ ਪੂਰੀ ਰੈਕੀ ਕੀਤੀ ਸੀ ਇਹਨਾਂ ਨੇ ਪਹਿਲਾਂ, ਜਾਂ ਇਹ ਜਿਹੜਾ ਯਮੁਨਾ ਨਗਰ ਵੀ ਪਹਿਲਾਂ ਇਹਨਾਂ ਨੇ ਫਾਇਰਿੰਗ ਕੀਤੀ ਸਵੇਰੇ, ਉਸ ਤੋਂ ਬਾਅਦ ਸਿੱਧਾ ਇਹ ਮੋਹਾਲੀ, ਪਹਿਲਾਂ ਰੈਕੀ ਵਗੈਰਾ ਕੀਤੀ ਸੀ ਜਾਂ ਇਸ ਤਰ੍ਹਾਂ ਦਾ ਕੁਝ ਅਜੇ ਤੱਕ?
ਜੀ ਦੇਖੋ, ਇਹਨਾਂ ਨੇ ਜਿਹੜੀ ਸਾਡੀ ਤਫਤੀਸ਼ 'ਚ ਗੱਲ ਸਾਹਮਣੇ ਆਈ, ਇਹਨਾਂ ਨੇ ਉਸੇ ਦਿਨ ਸਵੇਰੇ ਕਰੀਬ 12 ਵਜੇ ਹਰਿਦੁਆਰ ਤੋਂ ਇੱਕ ਬਾਈਕ ਚੋਰੀ ਕੀਤਾ। ਉਹ ਬਾਈਕ ਤੇ ਇਹ ਗਏ ਆਪਣਾ ਯਮੁਨਾ ਨਗਰ ਗਏ। ਯਮੁਨਾ ਨਗਰ ਦੇ ਕੋਲੋਂ ਦਾ ਹੀ ਇਹ ਦੋਸ਼ੀ ਰਹਿਣ ਵਾਲਾ ਹੈ, ਯਮੁਨਾ ਨਗਰ ਜ਼ਿਲ੍ਹੇ ਦਾ ਹੀ। ਉਸ ਬੰਦੇ ਨੂੰ ਵੀ, ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਵੀ ਪਹਿਲਾਂ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਫਿਰ ਉੱਥੇ ਫਾਇਰਿੰਗ ਕੀਤੀ ਇਹਨਾਂ ਨੇ। ਫਾਇਰਿੰਗ ਕਰਕੇ ਉੱਥੇ ਬਾਈ ਗ੍ਰੇਸ ਆਫ ਗੋਡ ਉੱਥੇ ਵੀ ਕੋਈ ਇੰਜਰਡ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਿੱਧਾ ਮੋਹਾਲੀ ਆ ਗਏ। ਸ਼ਾਮ ਨੂੰ ਮੋਹਾਲੀ ਆ ਗਏ। ਇਹ ਮੋਹਾਲੀ ਆ ਕੇ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਨਾਂ ਦੇ ਘਰ ਦੀ ਵੀ ਕਿੱਥੋਂ ਜਾ ਸਕਦੇ ਹਾਂ, ਕਿੱਥੋਂ ਭੱਜ ਸਕਦੇ ਹਾਂ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਮੌਕਾ ਦੇਖ ਕੇ ਜਿਹੜੀ ਫਾਇਰਿੰਗ ਕੀਤੀ ਹੈ।
ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ? ਕੋਈ ਇਹਨਾਂ ਦਾ ਸਾਥ ਕਿਸੇ ਨੇ ਦਿੱਤਾ ਹੋਵੇ? ਉਸ ਤੋਂ ਬਾਅਦ ਆਫਟਰ ਇਨਸੀਡੈਂਟ ਇਹ ਕਿੱਥੇ ਭੱਜੇ?
ਨਹੀਂ, ਇਹ ਆਫਟਰ ਇਨਸੀਡੈਂਟ ਇਹ ਉਹ ਸਾਡਾ ਜੋ ਕਿ ਸਾਡੀ ਜਿਹੜੀ ਉਹ ਸਾਡੇ ਆਪਰੇਸ਼ਨਲ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸੈਕਿੰਡ ਅਕਿਊਜ਼ਡ ਹੈ, ਅਸੀਂ ਉਹਨੂੰ ਉਹਦੇ ਪਿੱਛੇ ਲੱਗੇ ਹੋਏ ਹਾਂ। ਬਟ ਇਹ ਹੈ ਕਿ ਉਸ ਸਾਈਡ ਨੂੰ ਹੀ ਜਿਹੜਾ ਜਿੱਥੋਂ ਆਏ ਸੀਗੇ, ਯਮੁਨਾ ਨਗਰ ਸਾਈਡ ਨੂੰ ਹੀ ਗਏ ਸੀ।
ਕੋਈ ਲੋਕਲ ਇਨਵੋਲਵਮੈਂਟ?
ਨਹੀਂ, ਹਲੇ ਤੱਕ ਲੋਕਲ ਇਨਵੋਲਵਮੈਂਟ ਕੋਈ ਨਹੀਂ।
ਸਰ, ਪਿੰਕੀ ਧਾਲੀਵਾਲ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਸੀਗੀ?
ਹਾਂਜੀ, ਉਹਨਾਂ ਨੂੰ ਕੁਝ ਦਿਨ ਪਹਿਲਾਂ।
तो कितने पैसों की मांग की है सर इन्होंने?
ਕਿੰਨੇ ਪੈਸੇ ਮੰਗੇ?
ਨਹੀਂ, ਉਹ ਪੈਸੇ ਨਹੀਂ, ਬਸ ਉਹਨਾਂ ਤੋਂ ਡਿਮਾਂਡ ਕੀਤੀ, ਉਹਨਾਂ ਨੇ ਅਮਾਉਂਟ ਐਗਜ਼ੈਕਟ ਨਹੀਂ ਦੱਸੀ ਹੈਗੀ ਕਿੰਨੀ ਅਮਾਉਂਟ।
ਸਰ, ਕਿਉਂਕਿ ਕਾਲਾ ਰਾਣਾ ਤਾਂ ਹਜੇ ਫਿਲਹਾਲ ਦਿੱਲੀ ਦੀ ਜੇਲ੍ਹ 'ਚ ਹੈ, ਉਹੀ ਆਪਰੇਟ ਕਰ ਰਿਹਾ ਹੈ ਜਾਂ ਫਿਰ ਜਿੱਦਾਂ ਤੁਸੀਂ ਕਿਹਾ ਕਿ ਵਿਦੇਸ਼ 'ਚ ਬਹਿ ਕੇ ਹੋਰ ਵੀ ਜਿਹੜੇ?
ਹਾਂਜੀ ਜੀ। ਦੇਖੋ, ਕਾਲਾ ਰਾਣਾ ਗੈਂਗ ਦੇ ਕੁਝ ਬੰਦੇ ਫੋਰਨ 'ਚ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਉਹ ਸਾਰੇ ਐਸੋਸੀਏਟਡ ਹੀ ਹੈ, ਇੱਕ ਗੈਂਗ ਬਣਾ ਕੇ ਜਿਹੜਾ ਇਹ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਉਹਦੇ ਵਿੱਚੋਂ ਅਸੀਂ ਜਿਹੜਾ ਇਹਨਾਂ ਦਾ ਮੇਨ ਬੰਦਾ ਕਾਰਕੁਨ ਸੀਗਾ, ਉਹ ਫੜ ਲਿਆ।
ਅਸਲਾ ਕੀ ਚੀਜ਼ ਬਰਾਮਦ ਹੋਇਆ?
ਇਹਦੇ ਤੋਂ ਹਾਲੇ ਤੱਕ ਸਾਡੇ ਕੋਲ ਵੈਪਨ ਨਹੀਂ ਰਿਕਵਰ ਹੋਇਆ, ਬਟ ਜਿਹੜਾ ਇਹਦੇ ਦੱਸਣ ਮੁਤਾਬਕ ਜਿਹੜਾ ਦੂਸਰਾ ਅਕਿਊਜ਼ਡ ਹੈ, ਉਹ ਵੈਪਨ ਲੈ ਗਿਆ ਸੀਗਾ। ਅਸੀਂ ਉਹਨੂੰ ਵੀ ਜਲਦੀ ਜ਼ੀਰੋ ਡਾਊਨ ਕਰ ਰਹੇ ਹਾਂ, ਜਲਦੀ ਉਮੀਦ ਆ ਅਸੀਂ ਉਹਨੂੰ ਵੀ ਜਲਦੀ।
ਸੌਰਵ ਸਰ, ਇਹ ਪਹਿਲਾਂ ਵੀ ਆਏ ਹੈ ਇੱਥੇ, ਰੈਕੀ ਕੀਤੀ ਹੈ ਪਿੰਕੀ ਧਾਲੀਵਾਲ ਦੇ ਘਰ ਜਾਂ ਫਸਟ ਟਾਈਮ ਇੱਥੇ ਆਏ ਸੀਗੇ? ਇਹਨਾਂ ਨੂੰ ਕਿਹਨੇ ਸਾਰਾ ਇਹ ਪੂਰਾ ਜਿਹੜਾ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਿਹਨੇ ਇਹਨਾਂ ਨੂੰ ਪੂਰਾ ਉਹ ਕੀਤਾ?
ਦੇਖੋ, ਇਹ ਉਸੇ ਦਿਨ ਹੀ ਆਏ ਹੈ। ਉਸ ਤੋਂ ਪਹਿਲਾਂ ਜਿਹੜਾ ਇਹ ਅਕਿਊਜ਼ਡ ਅੰਕਿਤ ਰਾਣਾ ਹੈ, ਇਹ ਪਹਿਲਾਂ ਜ਼ੋਮੈਟੋ ਤੇ ਕੰਮ ਕਰਦਾ ਰਿਹਾ ਜੀਰਕਪੁਰ ਏਰੀਆ ਦੇ ਵਿੱਚ। ਇਸ ਏਰੀਆ ਦਾ ਭੇਤੀ ਸੀਗਾ। 2 ਸਾਲ ਇਹ ਜ਼ੀਰਕਪੁਰ ਰਹਿ ਕੇ ਗਿਆ। ਉੱਥੇ ਇਹਨੇ ਪਹਿਲਾਂ ਔਡ ਜੌਬਸ ਕਰਦਾ ਰਿਹਾ, ਫਿਰ ਉਸ ਤੋਂ ਬਾਅਦ ਜ਼ੋਮੈਟੋ ਦੀ ਡਿਲੀਵਰੀ ਬੁਆਏ ਦੇ ਤੌਰ ਤੇ ਕੰਮ ਕਰਦਾ ਰਿਹਾ। ਪਰ ਪਿਛਲੇ 2 ਸਾਲ ਤੋਂ ਇਹ ਯਮੁਨਾ ਨਗਰ ਹੀ ਸੈਟਲਡ ਸੀਗਾ ਤੇ ਛੋਟੀ ਮੋਟੀ ਲੜਾਈ ਝਗੜਿਆਂ ਦੇ ਵਿੱਚ ਉੱਥੇ ਇਨਵੋਲਵ ਸੀਗਾ। ਇੱਕ ਤੇ ਸਨੈਚਿੰਗ ਦਾ ਕੇਸ ਹੈਗਾ। ਬਟ ਇਹ ਪਿਛਲੇ 6 ਮਹੀਨੇ ਤੋਂ ਇਹ ਜਿਹੜਾ ਕਾਲਾ ਰਾਣਾ ਗੈਂਗ ਹੈ, ਉਹਨਾਂ ਦੇ ਕੰਟੈਕਟ 'ਚ ਸੀਗਾ ਤੇ ਉਹਨਾਂ ਦੇ ਕਹੇ ਤੇ ਇਹਨੇ ਐਕਟੀਵਿਟੀ ਕੀਤੀ ਹੈ।
सर, मोहाली में और भी टारगेट इनके थे, कुछ जांच में सामने आया जैसे?
ਨਹੀਂ, ਦੇਖੋ, ਹਾਲੇ ਤੱਕ ਇਹਦੀ ਇਨਵੈਸਟੀਗੇਸ਼ਨ ਤੋਂ ਨਹੀਂ ਸਾਨੂੰ ਸਾਹਮਣੇ ਆਇਆ, ਬਟ ਅਸੀਂ ਜਿਹੜਾ ਬਾਕੀ ਦੂਸਰਾ ਅਕਿਊਜ਼ਡ ਵੀ ਅਸੀਂ ਫੜ ਲਾਂਗੇ ਤੇ ਅਸੀਂ ਜਿਹੜਾ ਕਾਲਾ ਰਾਣਾ ਹੈ, ਉਹ ਤੇ ਵੀ ਜਿਹੜੇ, ਕਿਉਂਕਿ ਉਹ ਤੇ ਪਹਿਲਾਂ ਹੀ ਅਸੀਂ ਬਾਈ ਨੇਮ FIR lodge ਕੀਤੀ ਹੋਈ ਹੈ, ਉਹ ਤੇ ਵੀ ਕਾਰਵਾਈ ਕਰਕੇ ਇਹਨੂੰ ਜਦੋਂ ਹੋਰ ਸਾਡੇ ਕੋਲ ਸਾਹਮਣੇ ਫੈਕਟ, ਉਹਦੇ ਅਕੋਰਡਿੰਗ ਤੁਹਾਨੂੰ ਡਿਸਕਲੋਜ਼ ਕਰਾਂਗੇ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ ਚ ਆਇਆ ਕਿਉਂਕਿ ਯੂਪੀ ਨੰਬਰ ਜਿਹੜੀ ਬਾਈਕ ਹੈ, ਉਹ ਵੀ ਫੇਕ ਨੰਬਰ ਸੀਗਾ।
ਨਹੀਂ,
ਇਹਨਾਂ ਨੇ ਕਿਸ ਤਰ੍ਹਾਂ ਇਹ ਪੂਰੀ
ਉਹ ਐਕਚੁਅਲੀ FIR ਦੇ ਵਿੱਚ ਯੂਪੀ ਨੰਬਰ ਲਿਖਿਆ ਗਿਆ ਕਿਉਂਕਿ ਉਹਨਾਂ ਤੋਂ ਜਦੋਂ ਪੜ੍ਹਿਆ ਉਹਨਾਂ ਨੇ, ਆਪਣਾ ਵਿਕਟਿਮ ਫੈਮਿਲੀ ਨੇ, ਆਪਣੇ ਪਿੰਕੀ ਧਾਲੀਵਾਲ ਜੀ ਦੇ ਬੇਟੇ ਦੇ ਬਿਆਨਾਂ ਤੇ FIR lodge ਹੋਈ ਹੈ, ਗੁਰਕਰਨ ਧਾਲੀਵਾਲ ਦੇ, ਉਹਨਾਂ ਨੇ ਜਦੋਂ ਆਪਣੇ ਕੈਮਰੇ ਚੈੱਕ ਕਰਕੇ ਦੱਸਿਆ ਤਾਂ ਉਹ ਯੂਪੀ ਲੱਗ ਰਿਹਾ ਸੀ। ਉਹ ਬੇਸਿਕਲੀ ਯੂਕੇ ਨੰਬਰ ਹੈ, ਉੱਤਰਾਖੰਡ ਦਾ ਨੰਬਰ ਹੈ ਤੇ ਉਹ ਨੰਬਰ ਜੈਨੂਇਨ ਸੀਗਾ। ਪਰ ਉਸੇ ਦਿਨ ਹੀ ਉਹਨਾਂ ਨੇ ਸਵੇਰੇ ਥੈਫਟ ਕੀਤੀ ਹਰਿਦੁਆਰ ਤੋਂ। ਉੱਥੇ ਥੈਫਟ ਕੇਸ ਰਜਿਸਟਰਡ ਹੈ ਅਨਨੋਨ ਬੰਦੇ ਤੋਂ ਤੇ ਉੱਥੋਂ।
ਰਿਮਾਂਡ ਵਗੈਰਾ ਲਿਆ ਸਰ ਤੱਕ ਕੋਈ?
ਇਹਦਾ 7 ਡੇਜ਼ ਦਾ ਰਿਮਾਂਡ ਹੈ, 29 ਤਰੀਕ ਤੱਕ ਸਾਡੇ ਕੋਲ ਰਿਮਾਂਡ ਹੈ।
सर, इनका जो फायरिंग की थी इन्होंने, 8-9 गोलियां इन्होंने चलाई, कोई किसको मारने का ही मकसद था या इनका?
ਦੇਖੋ, ਪ੍ਰਾਇਮਰੀ ਜੋ ਇਨਵੈਸਟੀਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਸਿਰਫ ਇਹਨਾਂ ਦਾ ਡਰਾਉਣ ਦਾ, ਐਕਸਟੋਰਸ਼ਨ ਦੇ ਪਰਪਸ ਲਈ ਇਹਨਾਂ ਨੇ ਫਾਇਰਿੰਗ ਕੀਤੀ ਸੀ।
ਸਰ, ਕਿਉਂਕਿ ਫਾਇਰਿੰਗ 8-10 ਰਾਉਂਡ ਫਾਇਰ ਹੋਏ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਤੋਂ ਪੁੱਛ ਕੇ ਆਇਆ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ?
ਜੀ।
ਸਿੱਧਾ ਯਮੁਨਾ ਨਗਰ ਤੋਂ ਮੋਹਾਲੀ ਪਹੁੰਚੇ ਸੀ ਜਾਂ ਵਿੱਚ ਰਾਸਤੇ ਕਿਤੇ?
ਦੇਖੋ, ਯਮੁਨਾ ਨਗਰ ਤੋਂ ਆਏ ਸੀਗੇ, ਥੋੜੀ ਦੇਰ ਇਹ ਜੀਰਕਪੁਰ ਰੁਕੇ, ਜੀਰਕਪੁਰ ਤੋਂ ਇੱਥੇ ਮੋਹਾਲੀ ਆ ਗਏ, ਮੋਹਾਲੀ ਆ ਕੇ ਇਹਨਾਂ ਨੇ ਰੈਕੀ ਕੀਤੀ, ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਫਾਇਰਿੰਗ ਕੀਤੀ। ਜਿਹੜਾ ਵੈਪਨ ਹੈ, ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਦੂਸਰਾ ਬੰਦਾ ਆਇਆ ਸੀ ਨਾਲ, ਉਹਦੇ ਨਾਲ ਉਹਦੇ ਕੋਲ ਸੀਗੇ। ਅਸੀਂ ਜਲਦੀ ਉਹਨੂੰ ਵੀ ਜ਼ੀਰੋ ਡਾਊਨ ਕਰਕੇ ਉਹਨੂੰ ਵੀ ਫੜਾਂਗੇ।
Thank you ਜੀ। ਨਹੀਂ, ਇਹ ਬਾਈਕ ਚਲਾ ਰਿਹਾ ਸੀਗਾ ਤੇ ਪਿਛਲਾ ਬੰਦਾ ਜਿਹੜਾ ਸੀਗਾ ਉਹ ਫਿਰ ਯਮੁਨਾ ਨਗਰ ਤੋਂ ਉਹਦੇ ਘਰੋਂ ਹੀ ਫੜਿਆ ਸੀ। ਹਾਂ, ਥੱਲੇ ਹੀ ਹੈ। ਹਾਂਜੀ ਹਾਂ, ਥੱਲੇ ਹੀ ਹੈ, ਕਰਵਾ ਦੇਣੇ ਨੀਚੇ ਹੀ।
ਸਰ, ਉਹਦੇ ਸ਼ਾਰਟ ਹੋ ਜਾਏਗਾ।
ਚਾਹ ਪੀ ਲਈ ਸਾਰਿਆਂ ਨੇ? ਪਹਿਲਾਂ ਇਹ ਦੱਸੋ। Thank you.
ਤਾਂ ਪਿੰਕੀ ਧਾਲੀਵਾਲ ਦੇ ਘਰ ਤੇ ਫਾਇਰਿੰਗ ਦੇ ਮਾਮਲੇ ਦੇ ਵਿੱਚ mohali police ਨੇ ਵੱਡਾ ਐਕਸ਼ਨ ਕੀਤਾ। ਅੰਕਿਤ ਰਾਣਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਕੇਸ ਦੇ ਵਿੱਚ ਸ਼ੂਟਰ ਨੂੰ ਕਾਬੂ ਕੀਤਾ ਗਿਆ। ਹਰਿਆਣਾ ਦੇ ਯਮੁਨਾ ਨਗਰ ਤੋਂ ਇਹ ਗ੍ਰਿਫਤਾਰੀ ਹੋਈ ਹੈ। ਮੁਲਜ਼ਮਾਂ ਨੇ ਯਮੁਨਾ ਨਗਰ ਦੇ ਵਿੱਚ ਹੀ ਫਾਇਰਿੰਗ ਕੀਤੀ ਸੀ। mohali police ਨੇ ਵੀ ਵੱਡਾ ਖੁਲਾਸਾ ਕੀਤਾ ਕਿ ਇਹ ਉੱਤਰਾਖੰਡ ਨੰਬਰ ਦਾ ਜੋ ਮੋਟਰਸਾਈਕਲ ਸੀ, ਹਰਿਦੁਆਰ ਤੋਂ ਉਹਨਾਂ ਦੇ ਵੱਲੋਂ ਪਹਿਲਾਂ ਬਾਈਕ ਨੂੰ ਚੋਰੀ ਕੀਤਾ ਜਾਂਦਾ। ਉਸ ਬਾਈਕ ਤੇ ਸਵਾਰ ਹੋ ਕੇ ਇਹ ਪਹਿਲਾਂ ਯਮੁਨਾ ਨਗਰ ਪਹੁੰਚਦੇ ਨੇ, ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਫਿਰ ਜ਼ੀਰਕਪੁਰ ਰੁਕਦੇ ਨੇ ਤੇ ਫਿਰ ਮੋਹਾਲੀ ਦੇ ਵਿੱਚ ਪਹੁੰਚਦੇ ਨੇ। ਪਹਿਲਾਂ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਉਹਨਾਂ ਦੇ ਰੇਕੀ ਕੀਤੀ ਗਈ ਤੇ ਰਾਤ ਨੂੰ ਕਰੀਬ 10 ਵਜੇ ਇਹਨਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਰਾਤ ਨੂੰ 10 ਵਜੇ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇੱਕ ਸ਼ੂਟਰ ਦੀ ਗ੍ਰਿਫਤਾਰੀ ਹੋਈ ਹੈ, ਅੰਕਿਤ ਰਾਣਾ ਜਿਸ ਦਾ ਨਾਮ ਦੱਸਿਆ ਜਾ ਰਿਹਾ, ਤੇ ਦੂਜੇ ਮੁਲਜ਼ਮ ਦੀ ਲਗਾਤਾਰ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦਰਅਸਲ ਪਿਛਲੇ ਦਿਨੀ ਜੋ ਪ੍ਰੋਡਿਊਸਰ ਨੇ ਪਿੰਕੀ ਧਾਲੀਵਾਲ, ਉਹਨਾਂ ਦੇ ਘਰ ਦੇ ਬਾਹਰ ਇਹਨਾਂ ਮੁਲਜ਼ਮਾਂ ਦੇ ਵੱਲੋਂ, ਸ਼ੂਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ।
ਇੱਕ ਅੰਕਿਤ ਰਾਣਾ ਨਾਮ ਦਾ ਜਿਹੜਾ ਲੜਕਾ ਅਰੈਸਟ ਕੀਤਾ, ਇਹ ਉਸ ਦਿਨ ਇਹ ਜਿਹੜੇ ਦੋ ਲੜਕੇ ਉੱਥੇ ਆ ਕੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਉਹਨਾਂ ਦੇ ਘਰ ਤੇ, ਉਹ ਇਹ ਬਾਈਕ ਚਲਾ ਰਿਹਾ ਸੀਗਾ ਤੇ ਉਸ ਤੋਂ ਪਹਿਲਾਂ ਇਹਨਾਂ ਨੇ ਇੱਥੇ ਆਉਣ ਤੋਂ ਪਹਿਲਾਂ ਇਹਨੇ ਯਮੁਨਾ ਨਗਰ ਦੇ ਵਿੱਚ ਵੀ ਇਹ ਦੋਨਾਂ ਲੜਕਿਆਂ ਨੇ ਉੱਥੇ ਫਲਾਈਂਗ ਕਲਰਸ ਨਾਮ ਦੀ ਇਮੀਗ੍ਰੇਸ਼ਨ ਸੈਂਟਰ ਹੈ, ਪਹਿਲਾਂ ਉੱਥੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਸਿੱਧਾ ਇੱਥੇ ਆਏ। ਇੱਥੇ ਆ ਕੇ ਇਹਨਾਂ ਨੇ ਪਿੰਕੀ ਧਾਲੀਵਾਲ ਦੇ ਘਰੇ ਫਾਇਰਿੰਗ ਕੀਤੀ ਤੇ ਅਸੀਂ ਇਹਦੇ ਵਿੱਚੋਂ ਜਿਹੜਾ ਬਾਈਕ ਚਾਲਕ ਹੈ ਇਹਨੂੰ ਅਰੈਸਟ ਕਰ ਲਿਆ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿ ਪੂਰੀ ਰੈਕੀ ਕੀਤੀ, ਕਿਸ ਤਰ੍ਹਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਦੇਖੋ, ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ, ਇਹਨਾਂ ਨੇ ਉਸੇ ਦਿਨ ਜਿਹੜਾ ਦੁਪਹਿਰੇ ਹਰਿਦੁਆਰ ਤੋਂ ਇਹ ਬਾਈਕ ਚੋਰੀ ਕੀਤਾ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਹੈ। ਉਸ ਤੋਂ ਬਾਅਦ ਇਹ ਯਮੁਨਾ ਨਗਰ ਗਏ, ਯਮੁਨਾ ਨਗਰ ਇਹਨਾਂ ਨੇ ਇਮੀਗ੍ਰੇਸ਼ਨ ਸੈਂਟਰ ਤੇ ਫਾਇਰਿੰਗ ਕੀਤੀ। Then ਇਹ ਇੱਥੇ ਮੋਹਾਲੀ ਦੇ ਵਿੱਚ ਆਏ, ਮੋਹਾਲੀ ਦੇ ਵਿੱਚ ਇਹਨਾਂ ਨੇ ਪਿੰਕੀ ਧਾਲੀਵਾਲ ਜੀ ਦੇ ਘਰੇ ਫਾਇਰਿੰਗ ਕੀਤੀ। ਉਸ ਤੋਂ ਪਹਿਲਾਂ ਇਹ ਸ਼ਾਮ ਨੂੰ ਮੋਹਾਲੀ ਆ ਗਏ ਸੀ। ਆ ਕੇ ਇਹਨਾਂ ਨੇ ਪਹਿਲਾਂ ਐਸਕੇਪ ਰੂਟ ਸਾਰੀ ਰੈਕੀ ਕੀਤੀ ਤੇ ਰਾਤ ਨੂੰ ਕਰੀਬ 10 ਵਜੇ ਇਹਨਾਂ ਨੇ ਫਾਇਰਿੰਗ ਕੀਤੀ।
ਤੇ ਸਰ, ਇਹ ਦੋ ਹੀ ਸੀਗੇ ਜਾਂ ਹੋਰ ਵੀ ਇਹਨਾਂ ਦੇ ਨਾਲ ਕੋਈ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਅਜੇ ਤੱਕ?
ਦੇਖੋ, ਇਹ ਮੋਹਾਲੀ ਦੇ ਵਿੱਚ ਦੋ ਹੀ ਜਾਣੇ ਆਏ ਸੀਗੇ, ਬਾਕੀ ਇਹ ਜਿਹੜੇ ਕਾਲਾ ਰਾਣਾ ਨਾਲ ਐਸੋਸੀਏਟਡ ਹੈ, ਕਾਲਾ ਰਾਣਾ ਗੈਂਗਸਟਰ ਹੈ, ਉਹ ਤੇ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨੂੰ ਵੀ ਅਸੀਂ ਇਸ ਮੁਕੱਦਮੇ ਵਿੱਚ ਨਾਮਜ਼ਦ ਕਰ ਲਿਆ।
ਤੇ ਸਰ, ਇਹਨਾਂ ਦਾ ਮਕਸਦ ਕੀ ਸੀ? ਕੋਈ ਐਕਸਟੋਰਸ਼ਨ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਹਜੇ ਤੱਕ ਸਾਹਮਣੇ ਆਇਆ?
ਦੇਖੋ, ਇਹਨਾਂ ਦਾ ਹਾਲੇ ਤੱਕ ਇਹੀ ਗੱਲ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਵੀ ਉਹਨਾਂ ਨੂੰ ਐਕਸਟੋਰਸ਼ਨ ਸੰਬੰਧੀ ਕਾਲਾਂ ਆਈਆਂ ਸੀਗੀਆਂ ਪਿੰਕੀ ਧਾਲੀਵਾਲ ਜੀ ਨੂੰ, ਬਟ ਅਸੀਂ ਇਹਨੂੰ ਫੜ ਲਿਆ ਹੈ ਤੇ ਜਿਹੜਾ ਇਹਨਾਂ ਦਾ ਕਿੰਗ ਪਿਨ ਹੈ ਉਹਨੂੰ ਵੀ ਅਸੀਂ ਜਲਦ ਤੋਂ ਜਲਦ ਰਿਮਾਂਡ ਤੇ ਲਿਆ ਕੇ ਕਾਰਵਾਈ ਕਰਾਂਗੇ।
ਸੌਰਵ ਸਰ, ਕੋਈ ਹੋਰ ਵੀ ਇਹਨਾਂ ਦੇ ਟਾਰਗੇਟ ਸੀਗਾ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ?
ਨਹੀਂ, ਹਲੇ ਹੋਰ ਸਾਨੂੰ ਜਿਹੜਾ ਬਾਕੀ ਅਸੀਂ ਸੈਕਿੰਡ ਅਕਿਊਜ਼ ਨੂੰ ਵੀ ਜਲਦੀ ਜਲਦ ਤੋਂ ਜਲਦ ਫੜ ਲੈਣਾ ਤੇ ਜਦੋਂ ਅਸੀਂ ਫੜਿਆ ਗਿਆ ਤਾਂ ਅਸੀਂ ਜਿਹੜੀ ਹੋਰ ਗੱਲ ਕੋਈ ਸਾਹਮਣੇ ਆਈ ਉਹ ਵੀ ਦੱਸਾਂਗੇ।
ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ?
ਇਹ ਯਮੁਨਾ ਨਗਰ ਤੋਂ ਹੋਈ ਹੈ ਜੀ।
ਇਹਦੇ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਇਹ ਤੇ ਪਹਿਲਾਂ ਸਨੈਚਿੰਗ ਦਾ ਇੱਕ ਕੇਸ ਹੈ, ਬਾਕੀ ਉਸੇ ਦਿਨ ਇਹ ਤੇ ਯਮੁਨਾ ਨਗਰ ਦੇ ਵੀ ਇੱਕ ਮੁਕੱਦਮਾ ਦਰਜ ਹੋਇਆ 307 IPC, ਜੋ ਕਿ 109 BNS ਤੇ ਆਰਮਜ਼ ਐਕਟ ਦੇ ਵਿੱਚ।
ਅੰਕਿਤ ਰਾਣਾ ਇਹ ਕਾਲਾ ਰਾਣਾ ਦਾ ਰਿਲੇਟਿਵ ਹੈ ਜਾਂ ਕਿਸ ਤਰ੍ਹਾਂ ਦਾ ਸਰ?
ਨਹੀਂ, ਰਿਲੇਟਿਵ ਨਹੀਂ ਹੈਗਾ, ਬਟ ਇਹ ਕਾਲਜ ਦੇ ਵਿੱਚ ਇਹਦੇ ਸੀਨੀਅਰ ਵਗੈਰਾ ਸੀਗੇ, ਤਾਂ ਇਹ ਇੰਸਟਾਗ੍ਰਾਮ ਦੇ ਥਰੂ ਇਹਨਾਂ ਦੇ ਕੰਟੈਕਟ 'ਚ ਆਇਆ ਸੀ।
ਸਰ, ਤੁਸੀਂ ਇੱਕ ਗੱਲ ਹੋਰ ਕਹੀ ਕਿ ਪੂਰਾ ਫੈਮਲੀਅਰ ਸੀਗਾ, ਜਿਹੜੇ ਰੂਟਸ ਨੇ, ਇੱਥੇ ਪਹਿਲਾਂ ਰਹਿ ਕੇ ਗਿਆ ਹੈ?
ਹਾਂਜੀ, ਇਹ ਜਿਹੜਾ ਅੰਕਿਤ ਰਾਣਾ ਹੈ, ਇਹ ਪਹਿਲਾਂ ਜ਼ੋਮੈਟੋ ਦੀ ਡਿਲੀਵਰੀ ਬੁਆਏ ਦੇ ਤੌਰ ਤੇ ਜ਼ੀਰਕਪੁਰ ਏਰੀਆ ਦੇ ਵਿੱਚ ਕੰਮ ਕਰਦਾ ਰਿਹਾ। 2 ਸਾਲ ਉੱਥੇ ਰਿਹਾ, ਪਿਛਲੇ 2 ਸਾਲਾਂ ਤੋਂ ਆਪਣੇ ਘਰ ਹੀ ਸੀਗਾ।
ਠੀਕ ਹੈ, ਤੇ ਬਿਲਕੁਲ ਜਿੱਦਾਂ ਸਰ ਨੇ ਜਾਣਕਾਰੀ ਦਿੱਤੀ, ਲਗਾਤਾਰ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ। ਦੂਜਾ ਜਿਹੜਾ ਅਕਿਊਜ਼ਡ ਹੈ, ਉਹ ਵੀ ਜਲਦ ਗ੍ਰਿਫਤਾਰ ਹੋਏਗਾ। ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਕਿ ਕਿਸ ਤਰ੍ਹਾਂ ਇੱਕ ਡਰਾਉਣ ਲਈ, ਧਮਕਾਉਣ ਲਈ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਕੌਣ-ਕੌਣ ਟਾਰਗੇਟ ਤੇ ਸੀਗਾ, ਇਸ ਨੂੰ ਲੈ ਕੇ ਵੀ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਮੋਹਾਲੀ ਤੋਂ ਕੈਮਰਾ।